ਪੰਜਾਬ ਸਰਕਾਰ ਦੇ ਵੱਲੋਂ ਵੱਡਾ ਕਦਮ ਚੁੱਕਦਿਆਂ ਹੋਇਆਂ ਬਠਿੰਡਾ ਦੇ ਵਿੱਚ ਪੰਜਾਬ ਦਾ ਪਹਿਲਾ ਸਰਕਾਰੀ ਪੈਟਰੋਲ ਪੰਪ ਖੋਲ੍ਹਿਆ, ਜੋ ਕਿ ਬਠਿੰਡਾ ਇੰਪਰੂਵਮੈਂਟ ਟਰਸਟ ਵੱਲੋਂ ਲਗਾਇਆ ਗਿਆ। ਇਸ ਉਦਘਾਟਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਤੇ ਐਚ ਪੀ ਸੀ ਐਲ ਦੇ ਰੇਂਜ ਇੰਜੀਨੀਅਰ ਪ੍ਰਕਾਸ਼ ਵੱਲੋਂ ਉਦਘਾਟਨ ਕੀਤਾ ਜਾਂਦਾ ਹੈ। ਦੱਸਦੇ ਕਿ ਇਸ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ, ਅਖੰਡ ਪਾਠ ਆਰੰਭਿਆ ਜਾਂਦਾ, ਜਿਸ ਤੇ ਕਿ ਭੋਗ ਉਪਰੰਤ ਤੋਂ ਬਾਅਦ ਸਰਕਾਰੀ ਪੈਟਰੋਲ ਪੰਪ ਦਾ ਉਦਘਾਟਨ ਕੀਤਾ ਜਾਂਦਾ ਹੈ।
ਕਿਉਂਕਿ ਕੋਈ ਵੀ ਸਰਕਾਰੀ ਅਦਾਰਾ ਅਗਰ ਹਿੰਮਤ ਕਰਦਾ ਕਿ ਉਹ ਲੋਕਾਂ ਦੀ ਸੇਵਾ ਦੇ ਵਿੱਚ ਸਿੱਧਾ ਜਾਵੇ, ਉਸ ਦਾ ਸਵਾਗਤ ਕਰਨਾ ਚਾਹੀਦਾ। ਬੜੀ ਵਧੀਆ ਹੋਈ ਹੈ, ਸਾਡੀ ਪੰਜਾਬ ਸਰਕਾਰ ਨੇ ਇਸ ਗੱਲ ਦੇ ਉੱਤੇ ਗੌਰ ਕੀਤਾ ਔਰ ਇਹਨੂੰ ਮਨਜ਼ੂਰੀ ਦੇ ਕੇ ਪੈਟਰੋਲ ਪੰਪ ਚਾਲੂ ਕਰਾਇਆ। ਮੈਂ ਧੰਨਵਾਦੀ ਹਾਂ ਔਰ ਸ਼ਾਬਾਸ਼ ਵੀ ਨਾਲ ਸਾਡੇ ਇੰਪਰੂਵਮੈਂਟ ਟਰਸਟ ਦਾ, ਮੈਂ ਭੱਲਾ ਸਾਹਿਬ ਨੂੰ ਕਿ ਉਹਨਾਂ ਨੇ ਹਿੰਮਤ ਕਰਕੇ ਜਿਹੜਾ ਇਹ ਪੈਟਰੋਲ ਪੰਪ ਚਾਲੂ ਕੀਤਾ।
ਹੈਲੋ।
ਔਰ ਮੈਂ ਤੁਹਾਨੂੰ ਇਸ ਦੀ ਹਿਸਟਰੀ ਵੀ ਦੱਸਣਾ ਚਾਹੁੰਦਾ ਕਿ ਜਿਹੜਾ ਪੈਟਰੋਲ ਪੰਪ ਹੈ, ਇਸ ਨੂੰ ਲੈਣ ਵਾਸਤੇ ਬੜੇ ਯਤਨ ਹੋਏ ਸੀ।
ਹਾਂਜੀ।
ਇਸ ਪੈਟਰੋਲ ਪੰਪ ਨੂੰ ਲੀਜ਼ ਤੇ ਦੇਣ ਵਾਸਤੇ ਤੇਤੀ ਸਾਲਾ ਲੀਜ਼ ਦੀ ਪਾਲਿਸੀ ਰੂਲਾਂ ਨੂੰ ਤੋੜ ਕੇ ਭੇਜ ਦਿੱਤੀ ਗਈ ਸੀ। ਮੈਂ ਉਦੋਂ ਚੇਅਰਮੈਨ ਸੀ ਇੰਪਰੂਵਮੈਂਟ, ਮੈਂ ਉਹਦਾ ਵਿਰੋਧ ਕੀਤਾ ਔਰ ਵਿਰੋਧ ਕਰਨ ਦੇ ਬਾਵਜੂਦ ਉਹਨਾਂ ਨੇ ਰੂਲ ਅਮੈਂਡ ਕਰਤੇ। ਮੈਂ ਉਹਨਾਂ ਨੂੰ ਕਿਹਾ ਰੂਲ ਜਿਹੜੇ ਪ੍ਰੋਸਪੈਕਟਿਵ ਲਾਗੂ ਹੋ ਸਕਣਗੇ, ਇਹ ਰੈਟਰੋਸਪੈਕਟਿਵ ਨਹੀਂ ਲਾਗੂ ਹੁੰਦੇ। ਮੈਂ ਨਹੀਂ ਦਿੱਤਾ। ਮੈਨੂੰ ਉਸ ਸ਼ੋਕਾਜ਼ ਨੋਟਿਸ ਵੀ ਹੋਇਆ। ਉਸ ਸਮੇਂ ਨਹੀਂ ਆਪਦੇ ਚੇਅਰਮੈਨ ਨੂੰ ਸਰਕਾਰ ਦਾ ਸ਼ੋਕਾਜ਼ ਨੋਟਿਸ ਨਹੀਂ ਹੁੰਦਾ। ਮੈਂ ਸ਼ੋਕਾਜ਼ ਨੋਟਿਸ ਭੁਗਤਿਆ। ਮੈਨੂੰ ਜਿਹੜਾ ਇਨਕੁਆਰੀ ਅਫਸਰ ਸੀ, ਉਹਨੇ ਕਿਹਾ ਤੁਸੀਂ ਆਪਦੀ ਸਰਕਾਰ ਦੇ ਖਿਲਾਫ ਹੀ ਤੁਰੇ ਜਾਂਦੇ ਹੋ। ਮੈਂ ਕਿਹਾ ਮੈਂ ਸਰਕਾਰ ਦੇ ਖਿਲਾਫ ਨਹੀਂ ਜਾ ਰਿਹਾ, ਮੈਂ ਜਿਹੜੀ ਪਾਲਿਸੀ ਬਣਾਈ ਹੈ ਉਹ ਗਲਤ ਹੈ, ਮੈਂ ਉਹਦੇ ਉਲਟ ਹੈ, ਮੈਂ ਨਹੀਂ ਇਹਨੂੰ ਮੰਨਦਾ। ਔਰ ਤਾਂ ਇਹ ਉਦੋਂ ਜਗ੍ਹਾ ਬਚੀ ਹੈ। ਮੈਨੂੰ ਸੁਪਰੀਮ ਕੋਰਟ ਤੱਕ ਕੇਸ ਝਗੜਨਾ ਪਿਆ ਸੀ। ਮੈਂ ਇੰਪਰੂਵਮੈਂਟ ਟਰਸਟ ਤੋਂ, ਕਿਉਂਕਿ ਇਹਦੀ ਫੀਸ ਨਹੀਂ ਦਵਾਈ ਸੀ, ਜੇ ਮੈਂ ਉਹ ਦਬਾਉਂਦਾ ਤੇ ਮੇਰੇ ਖਿਲਾਫ ਚਾਰਜ ਸ਼ੀਟ ਹੋ ਜਾਣੀ ਸੀ। ਮੈਂ ਤਾਂ ਉਹ ਫੀਸ ਵੀ ਆਪਦੀ ਜੇਬ ਚੋਂ ਸੁਪਰੀਮ ਕੋਰਟ ਦੇ ਕੇ ਆਇਆ ਸੀ, ਤਾਂ ਬਚਿਆ ਸੀ।
ਗਿੱਲ ਸਾਹਿਬ, ਨਿੱਜੀਕਰਨ ਵੱਲ ਜ਼ਿਆਦਾਤਰ ਜਾ ਰਹੇ ਆ ਅਦਾਰੇ, ਤੁਸੀਂ ਇੱਕ ਨਵਾਂ ਜਿਹੜੀ ਇਹ ਸ਼ੁਰੂਆਤ ਕੀਤੀ ਹੈ ਕਿ ਸਰਕਾਰੀ ਜਿਹੜੀ ਹਰ ਇੱਕ ਚੀਜ਼ ਬਣਾ ਰਹੇ ਹੋ, ਤੁਹਾਨੂੰ ਕੀ ਲੱਗਦਾ ਭਵਿੱਖ ਦੇ ਇਹਦੇ ਕਿਹੋ ਜਿਹੇ ਨਤੀਜੇ ਵੇਖਣ ਨੂੰ ਮਿਲਣਗੇ?
ਦੇਖੋ, ਦੋਵੇਂ ਗੱਲਾਂ ਹੁੰਦੀਆਂ ਜੀ। ਜਿਹੜਾ ਮਾਂ ਪਿਓ ਹੈ ਜਾਂ ਸਾਡੇ ਬਜ਼ੁਰਗਾਂ ਨੇ ਸਾਨੂੰ ਜਾਇਦਾਦ ਬਣਾਤੀ ਸੀ, ਜੇ ਕਿ ਉਹਨਾਂ ਨੂੰ ਪੁੱਛਦਾ ਵੀ ਤੁਸੀਂ ਹੁਣ ਜ਼ਮੀਨ ਖਰੀਦਤੀ, ਇਹਦਾ ਭਵਿੱਖ ਕੀ ਹੋਊ?
ਹਾਂਜੀ।
ਜੇ ਤਾਂ ਉਹ ਉਹਦਾ ਜਵਾਬ ਹੋਣਾ ਸੀ ਔਰ ਬਜ਼ੁਰਗ ਦਾ ਵੀ ਤਾਂ ਚੰਗੇ ਹੋਣਗੇ ਭਾਈ, ਸੌ ਤੋਂ ਡੇਢ ਸੌ ਕਿੱਲਾ ਬਣਾ ਲੈਣਗੇ, ਜੇ ਮਾੜੇ ਹੋਏ ਇਹਨੂੰ ਵੀ ਬੈ ਕਰ ਦੇਣਗੇ।
ਹਾਂਜੀ, ਠੀਕ ਹੈ। ਤੇ ਭਵਿੱਖ ਦੇ ਵਿੱਚ ਆਪਾਂ ਬੱਸ ਸਟੈਂਡ ਦੀ ਗੱਲ ਕਰੀਏ ਤਾਂ ਕੀ ਹੈਗਾ?
ਦੇਖੋ, ਮੇਰੇ ਕੰਨੀ ਤਾਂ ਉਸ ਕੋਈ ਅੜਿੱਕਾ ਹੀ ਨਹੀਂ ਜੀ।
ਅੱਛਾ।
ਮੇਰੇ ਮੁਤਾਬਕ ਤਾਂ ਬੱਸ ਸਟੈਂਡ ਦੀ ਪ੍ਰਕਿਰਿਆ ਜਿਹੜੀ ਉਹ ਚੱਲੀ ਜਾਂਦੀ ਹੈ, ਸਿਰੇ ਚੜ੍ਹ ਜੂ, ਬੱਸ ਸਟੈਂਡ ਬਣਨਾ ਚਾਹੀਦਾ।
ਬੜੀ ਰਾਜਨੀਤੀ ਹੋ ਰਹੀ ਹੈ ਜੀ ਇਸ ਦੇ ਉੱਤੇ।
ਦੇਖੋ, ਇਹਦੇ 'ਚ ਮੈਂ ਪੈਂਦਾ ਨਹੀਂ ਹੁੰਦਾ, ਕਿਉਂਕਿ ਜਿਹੜੇ ਰਾਜਨੀਤੀ ਕਰ ਨੀਤੀ ਕਰਦੇ ਆ, ਇਹ ਉਹਨਾਂ ਨੂੰ ਪਤਾ ਸੋਦਾ, ਮੇਰੀ ਕਿਸੇ ਨਾਲ ਕੋਈ ਰਾਜਨੀਤੀ ਨਹੀਂ।
ਹਾਂਜੀ ਹਾਂਜੀ ਹਾਂਜੀ
ਮੇਰਾ ਤਾਂ ਸ਼ੁਰੂ ਤੋਂ ਹੀ ਹੈ ਕਿ ਜਿਹੜੀਆਂ ਦੋ ਸਰਕਾਰਾਂ ਨਿਉ ਪੱਥਰ ਰੱਖ ਕੇ ਚੱਲ ਗਈਆਂ, ਮੈਂ ਇਹ ਧੋਣਾ ਧੋ ਦੇਣਾ ਕਿ ਇੱਥੇ ਬੱਸ ਸਟੈਂਡ ਜਿਹੜਾ ਆਉਣ ਵਾਲੇ ਸਮੇਂ 'ਚ ਕਿਤੇ ਇੱਕ ਗੱਜ ਜਗ੍ਹਾ ਨਹੀਂ ਬਣਨੀ।
ਹੂੰ ਹੂੰ ਠੀਕ ਹੈ।
ਬਠਿੰਡਾ ਵਧੀ ਜਾਂਦਾ, ਬਣਾਓਗੇ ਕਿੱਥੇ?
ਠੀਕ ਹੈ।
ਆਬਾਦੀ ਵਧੀ ਜਾਂਦੀ ਹੈ। ਕਈ ਬੰਦੇ ਐਵੇਂ ਰਿਆਇਤ ਦਿੰਦੇ ਆ ਸਾਨੂੰ, ਮੈਨੂੰ ਵੀ ਆਈਆਂ ਸੀ ਕਿ ਐਲੀਵੇਟਰ ਰੋਡ ਬਣਾ ਦਿਓ।
ਹਾਂਜੀ
ਅੱਜ ਇੱਕ ਹਜ਼ਾਰ ਕਰੋੜ ਰੁਪਇਆ ਚਾਹੀਦਾ ਜੀ ਐਲੀਵੇਟਰ, ਕੌਣ ਦੇਊਗਾ ਤੁਹਾਨੂੰ?
ਠੀਕ ਹੈ।
ਨਾਲੇ ਕਹਿੰਦੇ ਜੀ ਸੌ ਫੁੱਟੀ ਸੜਕ ਚਾਹੀਦੀ ਹੈ ਉਹਦੇ ਥੱਲੇ ਪਹਿਲਾਂ।
ਫੰਡ ਸਰਕਾਰ ਕੋਲ ਹੈਗੇ? ਕਿਹਦੇ?
ਵੀ ਜੇ ਐਲੀਮੈਂਟ
ਐਲੀਵੇਟਰ ਐਲੀਵੇਟਰ ਬਣਾਉਣਾ।
ਹਾਂ ਹਾਂ
ਹਾਂਜੀ।
ਤਾਂ ਆਪਣੇ ਤਾਂ ਇਹ ਐਡੀ ਚੌੜੀ ਸੜਕ ਹੀ ਹੈ ਨਹੀਂ।
ਨਹੀਂ ਨਹੀਂ, ਉਹਦੇ ਜਿਹੜੀ ਥੱਲੇ ਆਬਾਦੀਆਂ, ਉਹ ਅੱਜ ਹੀ ਵਿਰੋਧ ਕਰਨ ਲੱਗ ਜਾਣਗੀਆਂ।
ਠੀਕ ਹੈ ਜੀ।
ਉਹ ਕਦੋਂ ਮੰਨਣਗੀਆਂ ਇਸ ਗੱਲ ਵੀ ਐਲੀਵੇਟਰ ਰੋਡ ਬਣਾ ਦੇ, ਸਾਰੀ ਦੁਕਾਨਦਾਰੀ ਖਤਮ ਹੋ ਜਾਊਗੀ।
ਠੀਕ, thank you ਜੀ, thank.